ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਆਪਾਂ ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ ਜੀ। ਬਾਈ ਕੋਲ ਗਾਂ ਪਹਿਲੇ ਸੂਏ ਸੂਣ ਵਾਲੀ ਆ ਤੇ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਆ ਜੀ। ਬਾਕੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਜੀਤਾ ਫਾਰਮ ਟੀਵੀ, ਤੇ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਆਪਾਂ ਵੀਡੀਓ ਅਪਲੋਡ ਕਰਾਉਂਦੇ ਰਹੀਏ ਜੀ। ਤੇ ਬਾਕੀ ਤੁਹਾਡੀ ਬਾਈ ਜੀ ਨਾਲ ਗੱਲ ਕਰਾਉਣੀ ਆ, ਕੀ ਮੁੱਲ ਮਾੜੀ ਆ, ਸਾਰਾ ਕੁਝ ਤੁਹਾਨੂੰ ਪੁੱਛ ਕੇ ਬਾਈ ਜੀ ਤੋਂ ਆਪਾਂ ਦੱਸ ਦਿੰਦੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਹਰਵੰਸ ਸਿੰਘ।
ਹਾਂਜੀ।
ਪਿੰਡ ਰਾਮਗੜ੍ਹ।
ਠੀਕ ਹੈ ਜੀ।
ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ, ਕਿਵੇਂ ਸੂਏ ਸੂਣਾ ਸੂਣਾ ਜੀ?
ਇਹ ਪਹਿਲੇ ਸੂਏ ਸੂਣਾ ਵੱਛੀ ਨੇ, ਦੋ ਦੰਦ ਹੈ।
ਠੀਕ ਹੈ ਜੀ।
ਹਜੇ 10 ਦਿਨ ਬਾਕੀ ਹੈ ਇਹਦੇ।
ਠੀਕ ਹੈ ਜੀ। ਤੇ ਦਿਖਾ ਦਿਓ ਬਾਈ ਜੀ ਖੋਲ ਕੇ। ਦੇਖ ਸਕਦੇ ਹੋ ਬਾਈ, ਪਹਿਲੇ ਸੂਏ ਸੂਣਾ ਤੇ ਚੱਡਾ ਚੁੱਡਾ ਥਣ ਥੁਣ ਦੇ ਮੁੱਠੀ ਦੇ ਥਣ ਲੱਗੇ ਹੋਏ ਆ। ਦੇਖ ਲਓ, ਖੋਲ ਕੇ ਦਿਖਾਉਣੇ ਤੁਹਾਨੂੰ। ਦੇਖ ਸਕਦੇ ਹੋ ਬਾਈ। ਬਾਕੀ ਤੁਹਾਡੀ ਬਾਈ ਜੀ ਨਾਲ ਆਪਾਂ ਗੱਲ ਵੀ ਕਰਾਵਾਂਗੇ। ਥਣ ਥੁਣ ਸਾਫ ਆ ਜੀ। ਮੋੜ ਲਓ ਜੀ, ਮੋੜ ਲਓ। ਦੇਖ ਸਕਦੇ ਹੋ ਜੀ, ਤੁਰਨਾ ਤੋਰਾ ਤਾਰਾ ਸਾਰਾ ਸਹੀ ਹੈ ਪੈਰਾਂ ਦਾ, ਓਕੇ ਜਮਾ। ਹਾਂਜੀ ਬਾਈ ਜੀ, ਕੀ ਰੇਟ ਰੂਟ ਆ ਜੀ ਇਹਦਾ?
ਰੇਟ 55,000 ਹੈ।
55,000 ਜੀ। ਬਾਈ ਦੇਖ ਸਕਦੇ ਹੋ ਤੇ ਰੇਟ ਹੈਗਾ 55। ਉਹ ਬਾਈ ਕਹਿੰਦਾ ਸੀਲ ਸੂਲ। ਹਾਂਜੀ ਬਾਈ।
ਬਾਈ ਪੂਰੀ ਸੀਲ ਠੰਡੀ ਹੈ।
ਹਾਂਜੀ ਹਾਂਜੀ।
ਜਿਵੇਂ ਮਰਜ਼ੀ ਆ ਹੱਥ ਫੇਰੀ ਚੱਲੋ।
ਠੀਕ ਹੈ ਜੀ, ਠੀਕ ਹੈ।
ਠੀਕ ਹੈ, ਕੁਛ ਨਹੀਂ ਕਹਿੰਦੀ।
ਠੀਕ ਹੈ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਜੀ, ਠੰਡੀ ਸੀਲ ਬਹੁਤ ਆ। ਕਿੰਨੇ ਕੁ ਦਿਨ ਰਹਿ ਗਏ ਬਾਈ?
ਥਣ ਪੂਰਾ ਮੋਟਾ ਚਵਾਈ ਵਾਲਾ ਥਣ ਲੱਗਿਆ।
ਠੀਕ ਹੈ ਜੀ।
10-11 ਦਿਨ ਬਾਕੀ ਹੈ।
ਅੱਛਾ ਜੀ, 10-11 ਦਿਨ ਰਹਿੰਦੇ ਆ।
ਹਾਂ।
ਬਾਈ ਦੇਖ ਸਕਦੇ ਹੋ, 10-11 ਦਿਨ ਬਾਕੀ ਆ। ਬਾਕੀ ਬਾਈ ਜੀ ਨਾਲ ਕੰਟੈਕਟ ਕਰ ਲਓ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਨਵੀਆਂ ਤੋਂ ਨਵੀਆਂ ਵੀਡੀਓ ਮਿਲਦੀ ਰਹਿਣ। ਮਿਲਦੇ ਹਾਂ ਬਾਈ ਜੀ ਅਗਲੀ ਵੀਡੀਓ 'ਚ। Okay, bye.